Ludhiana ਤੋਂ ਲੋਕ ਸਭਾ ਸੀਟ ਤੋਂ ਚੋਣ ਲੜ ਰਹੇ ਆਜ਼ਾਦ ਉਮੀਦਵਾਰ ਟੀਟੂ ਬਾਣੀਆਂ ਨੇ ਲਾਡੋਵਾਲ ਟੋਲ ਪਲਾਜ਼ਾ ਤੇ ਖਸਖਸ ਬੀਜੀ। ਉਹ ਕਹਿੰਦੇ ਕਿ ਮੈਂ ਖਸਖਸ ਕਰਿਆਨੇ ਦੀ ਦੁਕਾਨ ਤੋਂ ਖਰੀਦ ਕੇ ਲੈ ਕੇ ਆਇਆ ਹਾਂ, ਫਿਰ ਕਿਵੇਂ ਖਸਖਸ ਦੀ ਖੇਤੀ ਗੈਰ ਕਾਨੂੰਨੀ ਹੋ ਗਈ? ਅਗਰ ਗੈਰ ਕਾਨੂੰਨੀ ਹੈ ਤਾਂ ਮੇਰੇ ਤੇ ਸਰਕਾਰ ਪਰਚਾ ਦਰਜ ਕਰੇ। ਅਗਰ ਪੰਜਾਬ ਸਰਕਾਰ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਸ਼ੁਰੂ ਕਰਦੀ ਹੈ ਤਾਂ ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਨਸ਼ੇ ਤੇ ਲੱਗੇ ਹੋਏ ਨੇ, ਉਹ ਹਟ ਜਾਣਗੇ ਅਤੇ ਕਿਸਾਨ ਵੀ ਸੌਖੇ ਹੋ ਜਾਣਗੇ। ਬਾਕੀ ਆਓ ਸੁਣਦੇ ਹਾਂ ਟੀਟੂ ਬਾਣੀਆਂ ਨੇ ਕੀ ਕਿਹਾ।
ਅਸੀਂ ਆਹ ਲਾਡੋਵਾਲ ਟੋਲ ਪਲਾਜ਼ੇ ਤੇ ਖੜੇ ਆ। ਚਿੱਟੇ ਨੂੰ ਪੰਜਾਬ ਦੇ ਵਿੱਚ ਬੰਦ ਕਰਨਾ ਵਾ, ਖਸਖਸ ਦੀ ਖੇਤੀ ਕਰਾਉਣੀ ਆ, ਮੈਡੀਕਲ ਨਸ਼ੇ ਖਤਮ ਕਰਨੇ ਆ।
ਲਾਡੋਵਾਲ ਟੋਲ ਪਲਾਜ਼ੇ ਤੇ।
ਸਰਕਾਰਾਂ ਸੁੱਤੀਆਂ ਪਈਆਂ ਨੇ। ਅੱਜ ਟੀਟੂ ਬਾਣੀਆ ਇੱਥੇ ਲਾਡੋਵਾਲ ਟੋਲ ਪਲਾਜ਼ੇ ਤੇ ਸੜਕ ਤੇ ਯਾਨੀ ਖਸਖਸ ਬੀਜ ਰਿਹਾ ਵਾ। ਜਿਹਨੇ ਪਰਚਾ ਕੱਢਣਾ ਕੱਢ ਦਿਓ ਕਰਾ, ਜਿਹਨੇ ਪਰਚਾ ਕੱਢਣਾ ਕੱਢਾ ਦੇਖੋ ਬੀਜ ਰਿਹਾ ਵਾ। ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਲਾਡੋਵਾਲ ਟੋਲ ਪਲਾਜ਼ੇ ਤੇ ਖੜੇ ਆ ਤੇ ਅੱਜ ਅਸੀਂ ਇੱਥੇ ਸੜਕ ਤੇ ਖਸਖਸ ਬੀਜੀ ਆ। ਆਹ ਖਸਖਸ ਮੈਂ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਇਆ ਵਾਂ, ਉਹ ਬੀਜੀ ਆ ਅਸੀਂ ਕਿਰਾ, ਕਿਉਂਕਿ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ। ਨੌਜਵਾਨ ਸਾਡੀ ਕੁੜੀਆਂ ਚਿੱਟੇ ਨਸ਼ੇ ਦੇ ਲਾਗੇ, ਮੈਡੀਕਲ ਨਸ਼ੇ ਖਾਈ ਜਾਂਦੇ ਆ, ਪਰ ਸਰਕਾਰਾਂ ਜਵਾਨੀ ਖਰਾਬ ਕਰੀ ਜਾਂਦੀਆਂ ਨੇ ਉਹਨਾਂ ਦੀਆਂ। ਖਸਖਸ ਦੀ ਖੇਤੀ ਕਰਾਉਂਦੇ ਨਹੀਂ ਆ, ਕਿਉਂਕਿ ਜੇ ਖਸਖਸ ਦੀ ਖੇਤੀ ਕਰਾਤੀ, ਸਾਡਾ ਜਿਹੜਾ ਕਿਸਾਨ ਹੈਗਾ ਵਾ ਉਹ ਪੈਰਾਂ ਤੇ ਖੜਾ ਹੋ ਜਾਊਗਾ, ਮਜ਼ਦੂਰ ਪੈਰਾਂ ਤੇ ਖੜਾ ਹੋ ਜਾਊਗਾ, ਸਾਡੇ ਆਮ ਲੋਕ ਪੈਰਾਂ ਤੇ ਖੜੇ ਹੋ ਜਾਣਗੇ। ਪਰ ਸਾਡੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਕੋਈ ਬੰਦਾ ਪੈਰਾਂ ਤੇ ਖੜਾ ਹੋਵੇ ਕਿਰਾ। ਇਸ ਕਰਕੇ ਮੈਂ ਲੰਮੇ ਸਮੇਂ ਤੋਂ ਮੁੱਦੇ ਦੀ ਗੱਲ ਕਰਦਾ ਵਾਂ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਤੀਹ ਨੰਬਰ ਤੇ ਵੋਟ ਪਾਓ, ਬਟਨ ਨੰਬਰ ਦੱਬ ਕੇ ਗੈਸ ਸਿਲੰਡਰ ਤੇ। ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ, ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਆਇਆ ਕਰਨਗੇ ਪੰਜਾਬ ਦੇ ਵਿੱਚ ਤੇ ਤੋਂ ਆਪਣੇ ਹੱਥਾਂ ਨਾਲ ਖਸਖਸ ਦੀ ਖੇਤੀ ਕਰਿਆ ਕਰਨਗੇ, ਆਪਣੇ ਹੱਥਾਂ ਨਾਲ ਖਸਖਸ ਬੀਜਿਆ ਕਰਨਗੇ। ਮੈਨੂੰ ਸਮਝ ਨਹੀਂ ਆਉਂਦੀ ਕਿ ਨਾ ਵੀ ਆਹ ਖਸਖਸ ਮੈਂ ਦੁਕਾਨ ਤੋਂ ਲਿਆਂਦੀ ਹੈ, ਗੈਰ ਕਾਨੂੰਨੀ ਕਿਵੇਂ ਆ? ਜੇ ਗੈਰ ਕਾਨੂੰਨੀ ਹੈਗੀ ਆ ਤਾਂ ਮੇਰੇ ਤੇ ਪਰਚਾ ਕੱਟਿਆ ਜਾਵੇ, ਟੀਟੂ ਬਾਣੀਏ ਤੇ ਪਰਚਾ ਕੱਟਿਆ ਜਾਵੇ ਤੇ ਟੀਟੂ ਬਾਣੀਏ ਨੂੰ ਜੇਲ੍ਹ 'ਚ ਦਿੱਤਾ ਜਾਵੇ। ਅਪ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਵੋਟਾਂ ਪਾ ਕੇ ਤੁਸੀਂ ਜਿਤਾਓ। ਡੀਸੀ ਦਫ਼ਤਰ ludhiana ਮੈਂ ਪੱਟ ਕੇ ਜੇਸੀਬੀ ਮਸ਼ੀਨ ਨਾਲ ਉੱਥੇ ਮੈਂ ਸਾਰੇ ਦੇ ਯਾਨੀ ਖਸਖਸ ਦੀ ਖੇਤੀ ਕਰਾ ਕਰ ਦੇਣੀ ਆ, ਕਿਉਂਕਿ ਉੱਥੇ ਗੱਲਾਂ ਹੀ ਮਾਰੀ ਜਾਂਦੇ, ਉੱਥੇ ਕੱਖ ਨਾ ਕਰਦੇ ਨਹੀਂ ਡੀਸੀ ਦਫ਼ਤਰ ਵੀ ਕਿਰਾ ਬੰਦੇ ਗੱਲਾਂ ਦੇ ਗੱਲਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਸਾਡੇ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਵਾਹਿਗੁਰੂ ਵੀ ਕਹਿੰਦਾ ਵਾ ਵੀ ਗਰੀਬ ਦੀ ਮਦਦ ਕਰੋ, ਉਹਨੂੰ ਆਪਣੇ ਪੈਰਾਂ ਤੇ ਖੜਾ ਕਰ ਲਓ। ਪਰ ਸਾਡੀ ਸਰਕਾਰਾਂ ਸੁੱਤੀਆਂ ਪਈਆਂ ਨੇ ਕਿਰਾ। ਅੱਜ ਮੈਂ ਆਹ ਖਸਖਸ ਦੀ ਖੇਤੀ ਕਰਕੇ ਇੱਕ ਐਲਾਨ ਕਰਦਾ ਵਾਂ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਛੇਤੀ ਹੋਊਗੀ ਕਿਰਾ। ਜੇ ਨਹੀਂ ਛੇਤੀ ਕੀਤੀ ਇਹਨਾਂ ਨੇ, ਇਹਨਾਂ ਨੇ ਮੈਂ ਕੁੱਤੇ ਖਾਣੀ ਪੂਰੀ ਰੱਜ ਕੇ ਕਰੂੰਗਾ ਕਿਰਾ, ਮੈਂ ਗਾਰੰਟੀ ਦਿੰਦਾ ਵਾਂ। ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।